ਸਾਲ ਆਉਂਦੇ ਆ ਜੀ ਸਾਖੀ ਤੇ ਵੀ ਆਉਂਦੇ ਆ ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਹਾਰਾ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ ਜੋ ਹੱਕ ਸੱਚ ਲਈ ਜੋ ਮਜਲੂਮਾਂ ਦੇ ਹੱਕ 'ਚ ਖੜਨ ਲਈ ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦਿੱਤੀ ਹੈ ਤੇ ਅਸੀਂ ਪਰਵਾਰ ਸਨੇਤਾ ਜਨਤਮਸਤਕ ਹੋਏ ਆ ਤੇ ਇਹਨੂੰ ਸਾਰੇ ਮਨਾਉਂਦੇ ਆ ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਜੀ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕਲੇਵਾ ਸੰਗਤ ਸਭ ਲੋਕ ਜੋ ਹੈ ਉਹ ਮਨਾਉਂਦੇ ਨੇ ਮੈਂ ਮੁਬਾਰਕਾ ਦੇਣਾ ਸਰ ਮਾਨ ਸਾਹਿਬ ਬੜੀਆਂ ਸਰਕਾਰਾਂ ਆਈਆਂ ਬੜੀਆਂ ਗਈਆਂ ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਜੰਗ ਜੋ ਕਰਤਾ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦੇਣ ਉਹ ਸਟੇਡੀਅਮ ਕੁਛਕ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ ਚ ਬਣਿਆ ਲੇਕਿਨ ਬਹੁਤ ਕੰਮ ਉਹਦਾ ਬਾਕੀ ਪਿਆ ਬਾਬਾ ਨੂੰ ਮੈਨੂੰ ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਹੈ ਕਿ ਪੀਜੀਏ ਜਾਣਾ ਪੈਂਦਾ ਇੱਥੋਂ ਹਸਪੀਟਲ ਬਹੁਤ ਛੋਟਾ ਹੈ ਉਸੇ ਵਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਉਹ ਕੈਂਸਰ ਕਰਕੇ ਮਰ ਗਈ ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ ਅਨੰਦਪੁਰ ਸਾਹਿਬ ਵਰਗੇ ਸ਼ਹਿਰ ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ ਮੇਰੇ ਖਿਆਲ ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕਵਤਕ ਰਚੇ ਜੋ ਇੱਥੇ ਬਹਿ ਕੇ ਵਰਤਾਰੇ ਹੋਏ ਉਹ ਪੂਰੀ ਦੁਨੀਆ ਨਾਲ ਤਮਸਤਕ ਹੁੰਦੀ ਹੈ ਹਾਂ ਐਸੇ ਏਰੀਆ ਨੂੰ ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਜੀ ਗੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਪੁਰ ਟੂਰਿਜ਼ਮ ਵੀ ਜੁੜੂਗਾ ਬੋਲ ਸਾਹਿਬ ਲਾਸਟ ਸਵਾਲ ਹੈ ਜਥੇਦਾਰ ਜਿਹੜੇ ਲਗਾਏ ਗਏ ਨੇ ਲੱਗਦਾ ਕਿ ਰਿਵਿਊ ਕਰਨਾ ਚਾਹੀਦਾ ਮੈਂ ਮੈਂ ਧਰਮ ਦੇ ਮਾਮਲੇ ਤੇ ਬਿਲਕੁਲ ਨਹੀਂ ਬੋਲਦਾ ਅੱਜ ਖਾਸ ਤੌਰ ਤੇ ਪਰਮਾਤਮਾ ਦਾ ਦਿਨ ਹੈ ਉਹ ਕੌਮੀ ਤਿਹਾੜਾ ਹੈ ਮੈਂ ਕੁਝ ਕੋਈ ਵਰਸਾ ਲਾਉਨੇ ਆ ਜੀ ਵਿਸਾਖੀ ਤੇ ਵੀ ਆਉਨੇ ਆ ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਹਾਰਾ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ ਜੋ ਹੱਕ ਸੱਚ ਲਈ ਜੋ ਮਜਲੂਮਾਂ ਦੇ ਹੱਕ 'ਚ ਖੜਨ ਲਈ ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਨਾ ਦਿੱਤੀ ਹੈ ਤੇ ਅਸੀਂ ਪਰਵਾਰ ਸਮੇਤਾ ਜਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਮਨਾਉਂਦੇ ਆਂ ਤੇ ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਸਾਰੇ ਲੋਕ ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕਲੇਵਾ ਸੰਗਤ ਸਭ ਲੋਕ ਜੋ ਹੈ ਉਹ ਮਨਾਉਂਦੇ ਨੇ ਮੈਂ ਮੁबारकਾ ਦਿੰਨਾ ਸਰ ਮਾਨ ਸਾਹਿਬ ਬੜੀਆਂ ਸਰਕਾਰਾਂ ਆਈਆਂ ਬੜੀਆਂ ਗਈਆਂ ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜਿੱਥੇ ਜੰਗ ਜੋ ਕਰਤੱਬ ਹੁੰਦੇ ਨੇ 15 ਤਰੀਕ ਨੂੰ ਮਹੱਲੇ ਦੇ ਦੇਣ ਉਹ ਸਟੇਡੀਅਮ ਕੁਛਕ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ ਚ ਬਣਿਆ ਲੇਕਿਨ ਬਹੁਤ ਕੰਮ ਉਹਦਾ ਬਾਕੀ ਪਿਆ ਬਾਬਾ ਮਨੋ ਸਿੰਘ ਮੈਨੂੰ ਮੈਨੂੰ ਕੁਝ ਸੇਵਾਦਾਰਾਂ ਨੇ ਵੀ ਮੈਨੂੰ ਕੁਝ ਗੱਲ ਦੱਸੀ ਹੈ ਕਿ ਪੀਜੀਆ ਜਾਣਾ ਪੈਂਦਾ ਇੱਥੋਂ ਹਸਪੀਟਲ ਬਹੁਤ ਛੋਟਾ ਹੈ ਉਸੇ ਵਾਰ ਖੁਦ ਕਹਿ ਰਿਹਾ ਸੀ ਕਿ ਮੇਰੀ ਮਾਂ ਜਿਹੜੀ ਹੈ ਉਹ ਕੈਂਸਰ ਕਰਕੇ ਮਰ ਗਈ। ਜੀ। ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ ਹੈ ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ। ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਿਟੀ ਹਸਪੀਟਲ ਚਾਹੀਦਾ। ਮੇਰੇ ਖਿਆਲ 'ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ ਜੋ ਇੱਥੇ ਬਹਿ ਕੇ ਵਰਤਾਰੇ ਹੋਏ ਔਰ ਉਤਪੂਰਨੀ ਦੁਨੀਆ ਨਤਮਸਤਕ ਹੁੰਦੀ ਹੈ ਹਾਂ ਐਸੇ ਏਰੀਆ ਨੂੰ ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਗੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੁੜੂਗਾ ਬਹੁਤ ਸਾਰਾ ਆਖਰੀ ਸਵਾਲ ਹੈ ਜਥੇਦਾਰ ਜਿਹੜੇ ਲਗਾਏ ਗਏ ਨੇ ਲੱਗਦਾ ਕਿ ਰਿਵਿਊ ਕਰਨਾ ਚਾਹੀਦਾ ਮੈਂ ਮੈਂ ਧਰਮ ਦੇ ਮਾਮਲੇ ਤੇ ਬਿਲਕੁਲ ਨਹੀਂ ਬੋਲਦਾ ਅੱਜ ਖਾਸ ਤੌਰ ਤੇ ਪ੍ਰਮਾਤਮਾ ਦਾ ਦਿਨ ਹੈ ਉਹ ਕੌਮੀ ਤਿਹਾੜਾ ਹੈ ਮੈਂ ਕੁਝ ਕੋਈ